ਆਹ ਸੱਪ ਬਣਾਇਆ ਇਧਰ ਵੇ, ਕਲੇਰ ਦਾ ਸੱਪ ਬਣਾਇਆ ਉਹਨੇ। ਸਲੂਨ ਵਾਸਤੇ ਆਲ ਆਊਟ ਲੈਣ ਵਾਸਤੇ ਆਇਆ ਵਾਂ, ਕਿਉਂਕਿ ਮੱਛਰ ਬੜਾ ਹੈ। ਚਾਰ ਪੀਸ ਲੈ ਲੈਨੇ ਆ। ਦੇ ਦੋ, ਦੇ ਦੋ। ਆਹ ਕੜਾਹ ਹੈ, ਦੇ ਦੇ। ਕੜਾਹ ਬਣਾਇਆ ਮੰਮੀ ਨੇ। ਮੇਰਾ ਮੁੰਡਾ ਹੈ।
ਬੱਤੀ ਤੇ ਜਾਓ। ਬੱਤੀ ਤੇ ਜਾਓ।
ਜਾਗੀ ਅੱਜ ਸਕੂਲ ਨਹੀਂ ਗਿਆ?
ਟਾਈਮ ਗਿਆ ਹੈ।
ਹੈ?
ਮੈਂ ਟਾਈਮ ਗਿਆ ਸੀ।
ਮੈਂ ਅੱਜ ਸਕੂਲ ਕਿਉਂ ਨਹੀਂ ਗਿਆ? ਹੈ, ਸਕੂਲ ਨਹੀਂ ਗਿਆ?
ਮੈਂ ਅੱਜ ਗਿਆ ਸੀ।
ਅੱਛਾ, ਨਹੀਂ ਦੱਸ ਵੀ ਕਿਉਂ ਨਹੀਂ ਗਿਆ ਸਕੂਲ?
ਮੈਂ ਅੱਜ ਗਿਆ ਸੀ।
ਅੱਛਾ, ਚੁੱਪ ਰਹੋ। ਕਾਹਦੇ ਨਾਲ ਖਾਣ ਡਈ ਹਰਗੁਣ ਰੋਟੀ?
ਮੱਖਣ।
ਮੱਖਣ ਨਾਲ?
ਇਹਨੂੰ ਕੀ ਕਹੀਦਾ?
ਮੱਖਣ।
ਇਹਨੂੰ ਮੱਖਣ।
ਹਾਂ।
ਮੱਖਣ।
ਖਾ ਲਓ, ਖਾ ਲਓ। ਲੈ ਵੀ ਇਹ ਜੀਨਾਂ, ਉਹ ਕੀ ਆ, ਡਿੱਗਣ ਲੱਗੀਆਂ। ਹਰਗੁਣ, ਇਹ ਜੀਨਾਂ ਸਹੀ ਕਰਵਾਉਣੀਆਂ ਵਾ।
ਮੇਰੇ ਤੇ ਮੁੰਡਿਆ ਪਾਵਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ ਸਾਰੇ ਜਣੇ ਕਿੱਦਾਂ, ਕਾਇਮ ਹੋ? ਮੈਨੂੰ ਕਹਿੰਦੀ ਹੈ ਘੜੀ ਪਾ ਲਓ ਪਾਪਾ। ਚੱਲੇ ਆ ਸਲੂਨ, ਰੈਡੀ ਹੋ ਗਏ ਆ। ਤੇ ਇਹ ਟਾਵਲ ਵੀ ਖੜਨੇ ਉੱਥੇ ਸਗੋਂ ਹੁਣ ਕੱਲ ਦੇ ਲਿਆ ਕੇ ਰੱਖੇ ਆ।
ਐਵੇਂ ਸ਼ਦੈਣ ਜੀ।
ਇੱਧਰ ਆ ਜਾ। ਸਲੂਨ ਵਾਸਤੇ ਟਾਵਲ। ਅੰਦਰ ਆ ਜਾ।
ਉਹ ਦੂਜੇ ਰੱਖਣੇ ਪਹਿਲਾਂ ਬਲੈਕ।
ਲੈ ਆਓ, ਇਸ ਤਰ੍ਹਾਂ ਹੀ ਰਹਿਣ ਦਿਓ।
ਜੁੱਤੀਆਂ ਲੈ, ਮੈਂ ਪਾ ਲਾਂ, ਵਾਂਢੇ ਜਾਣਾ। ਹੈਂ? ਵਾਂਢੇ ਜਾਣਾ, ਪਾ ਲਾਂ ਜੁੱਤੀ?
ਨਹੀਂ ਪਾਣੀ।
ਹਾਏ ਦੇ ਦੇ, ਮੈਂ ਮੇਰੇ ਕੋਲ ਜੁੱਤੀ ਕੋਈ ਨਹੀਂ ਹੈਗੀ, ਦੇ ਦੇ।
ਪੇਕੇ ਜਾਣਾ ਆਂਟੀ, ਪੇਕੇ ਲੈ ਜਾਓ।
ਮੇਰੇ ਕੋਲ ਨਹੀਂ ਹੈਗੀ।
ਮੈਂ ਸੱਚੀ ਜਾਵਾਂ, ਮੇਰੇ ਕੋਲ ਜੁੱਤੀ ਹੈ ਨਹੀਂ ਤੇ ਮੈਂ ਕਿੱਦਾਂ ਜਾਵਾਂ?
ਮੇਰੇ ਕੋਲ ਆਪ ਨਹੀਂ ਹੈਗੀ, ਮੇਰੇ ਕੋਲ ਆਪ ਪੁਰਾਣੀ ਜੁੱਤੀ ਹੈ।
ਮੈਂ ਦੇ ਦੇ।
ਇਸ ਸਾਡੀ ਹਰਗੁਣ ਦੇ ਤਿੰਨ ਚਾਰ ਜੋੜੇ ਹੈਗੇ, ਇੱਕ ਤੂੰ ਲੈ ਲਈ, ਇੱਕ ਮੈਂ ਲੈ ਲਈ।
ਓਏ ਮੈਂ ਨਹੀਂ
ਪਰ ਮੈਨੂੰ ਜਿਹੜੀ ਪਸੰਦ ਆ ਉਹ ਵਾ।
ਨਹੀਂ, ਨਹੀਂ।
ਮੈਨੂੰ ਬੜੀ ਪਸੰਦ ਸੀ ਤੇਰੀ ਜੁੱਤੀ।
ਨਹੀਂ।
ਲੈ ਲੈ, ਦੇ ਦੇ। ਹਾਂ।
ਨਿੱਕੀ ਆ।
ਦੇ ਦੇ, ਹਾਂ।
ਹਾਏ, ਅੱਗੇ ਬਾਈਕ ਆ ਗਈ।
ਕਾਕਾ ਸੋਹਣਾ ਬੜਾ ਲੱਗਦਾ ਈ ਵੇ। ਕਹਿੰਦੀ ਸਵੇਰੇ ਆਂਦੀ ਮੈਂ ਮੀਨੂ ਨੂੰ ਆਪਣੇ ਕੱਪੜੇ ਵਿਖਾਉਣ ਲੱਗੀ।
ਆਹੋ ਤੇ ਉਹ
ਪਤਾ ਨਹੀਂ ਕੀ ਹੁੰਦਾ ਹੈ, ਬੂਥੀ ਬੜੀ ਛੇਤੀ ਕਹਿ ਹਟਦੀ ਹੈ।
ਚੱਲ ਆ ਇੱਧਰ, ਹੱਥ ਨੂੰ ਕਿੱਡਾ ਚਾੜਿਆ ਗਲਵਜ਼ ਜੇ ਬਣਾ ਕੇ। ਸੁੱਟ ਇਹਨੂੰ ਗੱਤੇ ਨੂੰ ਲਾ। ਚੱਲ।
ਅੱਗੇ ਨਾਲੋਂ ਗੁੱਸੇ ਵਾਲੀ ਕਿਉਂ ਹੋ ਗਈ ਆ?
ਗੁੱਸੇ ਵਾਲੀ ਹੋ ਗਈ ਹੁਣ ਇਹ ਬੜੀ।
ਅੱਗੇ ਨਾਲੋਂ ਗੁੱਸੇ ਵਾਲੀ ਬੜੀ ਹੋ ਗਈ ਆ। ਜਿੱਦਾਂ ਨਾ ਵੱਧਦੀ ਫੁੱਲਦੀ ਨਹੀਂ, ਚਿੜਚਿੜਾਪਨ ਜਿਹਾ ਬੜਾ ਹੋ ਗਿਆ।
ਕਹਿਣ ਉਸੇ ਵੇਲੇ ਅੱਗੇ ਜਵਾਬ ਦਿੰਦੀ ਗੱਲ।
ਉਹੀ ਮੈਂ ਕਿਹਾ ਚਿੜਚਿੜਾਪਨ ਜਿਹਾ ਬੜਾ ਹੋ ਗਿਆ।
ਨਾ ਅਗਲੇ ਦੀ ਗੱਲ ਤੇ ਆਪਣੀ ਰੱਖਦੀ ਹੈ।
ਚਲੋ ਚੱਲੀਏ। ਆ ਜਾ ਵੀ ਖਾ ਲਾ ਮੱਠੀ ਛੋਲੇ।
ਲੈ ਵੀ ਆਹ ਦੁਸਹਿਰੇ ਕਰਕੇ ਲੱਗਦਾ ਲਾਇਆ ਗੇਟ ਬਣਾਇਆ ਵਾ। ਕਿਹਦੇ ਕੋਲ ਚਾਬੀ ਲਿਆਉਣੀ ਆ?
ਹੈਂ?
ਚਾਬੀ ਕਿਹਦੇ ਕੋਲ ਲਿਆਉਣੀ?
ਕਿਹਦੇ ਕੋਲ ਚਾਬੀ ਲੈਣੀ ਪੁੱਤ?
ਮੈਂ ਬੋਲਾ ਚਾਹੁੰਦੀ।
ਓ ਨੀ ਮੈਂ ਮਰ ਜਾ।
ਇਹ ਕਿ ਨਖਰੇ ਕਿੱਦਾਂ ਕਰਦੀ।
ਹਾਏ, ਮੈਨੂੰ ਆਂਦੇ ਬੁਲਾਉਣਾ ਨਹੀਂ ਆ।
ਕੌਣ ਦਾਦੀ ਨੂੰ ਪਾਲੀ ਕਰ, ਦਾਦੀ ਵੀ ਬੜੀ ਚੰਗੀ ਹੈ।
ਸਵੇਰੇ ਮਿਲ ਕੇ ਗਈ ਆ।
ਜਾ ਭੱਜ ਕੇ ਦਾਦੀ ਨੂੰ ਏਦਾਂ ਨਹੀਂ ਕਰਦੇ,
ਹਾਏ ਹਾਏ,
ਮੈਂ ਬੋਲਣਾ।
ਏਦਾਂ ਥੋੜ੍ਹੀ ਆਖੀਦਾ ਦੱਸ।
ਨਹੀਂ ਲੈਂਦੀ ਤੇਰੀ ਜੁੱਤੀ ਪੁੱਤ, ਮੈਨੂੰ ਆਉਣੀ ਨਹੀਂ ਤੇ ਮੇਰੇ ਪੈਰ ਵੱਡੇ ਵੱਡੇ, ਮੈਨੂੰ ਆਉਣੀ ਨਹੀਂ ਤੇ ਤੇਰੇ ਨਿੱਕੇ ਨਿੱਕੇ ਪੈਰ ਵਾ।
ਨਹੀਂ ਜਾ।
ਮੰਮੀ ਨੇ ਕਹਿੰਦੀ ਆ।
ਮੈਂ ਓਦਾਂ ਹੀ ਝੂਠੀ ਮੂਠੀ ਆਨੀ, ਮੈਂ ਜੁੱਤੀ ਲੈਣੀ। ਮੈਂ ਪੁੱਤ ਮੈਨੂੰ ਤੇਰੀ ਜੁੱਤੀ ਆਉਣੀ ਨਹੀਂ ਤੇ ਮੈਨੂੰ ਤੇਰੀ ਜੁੱਤੀ ਆਉਣੀ ਨਹੀਂ।
ਮੈਂ ਵੱਡੀ।
ਹਾਂ, ਤੂੰ ਵੱਡੀ ਆ।
ਤੂੰ ਵੱਡੀ ਆ।
ਹਾਂ, ਮੈਂ ਵੱਡੀ ਆ।
ਅਰੇ ਮੈਂ ਵੀ ਵੱਡਾ।
ਤੂੰ ਵੀ ਵੱਡਾ ਵਾ। ਸੋਹਣਾ ਬਾਊ ਆ।
ਤੂੰ
ਸੋਹਣੀ, ਬਹੁਤ ਸੋਹਣੀ ਜੁੱਤੀ ਹੈ ਕਾਕੇ ਦੀ।
ਨਹੀਂ ਨਹੀਂ, ਤੈਨੂੰ ਪੂਰੀ ਹੁੰਦੀ ਹੈ।
ਹਾਂ, ਨਹੀਂ ਬਾਊ, ਮੈਂ ਨਹੀਂ ਪਾਉਣੀ, ਮੈਨੂੰ ਆਉਣੀ ਨਹੀਂ, ਨਿੱਕੀ ਹੈ।
ਇਹ ਤੇਰੀ ਆ ਪੂਰੀ।
ਤੇਰੀ ਹੈ, ਮੇਰੇ ਪੁੱਤ ਦੀ ਹੈ।
ਦਾਦੀ ਦੇ ਪੈਰ ਵੱਡੇ ਆ ਨਾ, ਦਾਦੀ ਵੱਡੀ ਹੋਈ ਦਾਦੀ ਦਾ,
ਮੈਨੂੰ ਪੁੱਤ ਆਉਣੀ ਨਹੀਂ, ਤੇਰੀ ਜੁੱਤੀ ਸੋਹਣੀ ਹੈ, ਤੂੰ ਪਾ।
ਨਹੀਂ, ਤੂੰ ਪਾ।
ਦਾਦੀ ਦੇ ਪੈਰ ਵੱਡੇ ਆ।
ਤੁਸੀਂ ਤੁਸੀਂ
ਮੇਰੇ ਵੱਡੇ ਵੱਡੇ ਪੈਰ ਉਹ ਲੈ ਆਉਂਦੀ ਨੀ ਨਾ ਫਿਰ ਤੈਨੂੰ ਆਉਣੀ ਪੁੱਤ।
ਲੈ
ਮੈਂ ਓਦਾਂ ਹੀ ਹੱਸਦੀ ਹੁੰਦੀ, ਮੈਨੂੰ ਦੇ ਦੋ ਜੁੱਤੀ, ਮੈਨੂੰ ਦੇ ਦੋ, ਮੈਨੂੰ ਕਿਹੜੀ ਆਉਣੀ ਆ। ਮੈਂ ਓਦਾਂ ਹੀ ਆਨੀ ਹੁੰਦੀ, ਮੈਨੂੰ ਹਰਗੁਣ ਜੁੱਤੀ ਦੇ ਦੇ, ਮੈਨੂੰ ਹਰਗੁਣ ਜੁੱਤੀ ਦੇ ਦੇ।
ਦਾਦਾ ਜੀ।
ਝੂਠੀ ਮੂਠੀ ਜਾਂਦੀ।
ਝੂਠੀ ਮੂਠੀ ਆਨੀ ਹੁੰਦੀ।
ਮੈਂ ਖੋਲ ਕਿੱਥੇ ਗਿਆ?
ਕੀ ਖਿਡੌਣਾ ਖਿਡੌਣੇ
ਕੀ ਕਿੱਥੇ ਗਿਆ ਆ?
ਹਾਂ ਦੋ ਗਈ, ਪਤਾ
ਆ ਗਿਆ।
ਹੀ ਨਹੀਂ ਲੱਗਿਆ ਵੇ। ਦੇਖਣਾ ਜਾਨ ਮੂੰਹ ਤੇ ਨਾ ਵੱਜ ਜੇ। ਮੈਂ ਨਾ ਇਹ ਤੋੜਨਾ ਹੀ ਸਾਰੇ ਸੁੱਖ ਸੁੱਖਾਂ।
ਖਿਲਾਰ ਤੇ ਸਾਰੇ, ਹੁਣ ਖੇਡੂਗੀ ਦਾਦੀ ਨਾਲ।
थल को जलकर डालू मैं,
ਕਰ ਚੱਕ।
सब मेरी वीरता की दुहाई देते हैं मेरे सामने से भागते हुए दिखाई आ गया तू मेरे सामने पाएगा।
ਆ ਕੌਣ ਅੱਗੇ? ਹਾਂਜੀ।
हरिओम, ये लक्ष्मण तुझे आज जय मारने।
ਹੁਣ ਕਿੱਥੇ ਤਾਰਤਾ ਵਾ?
ਕਰੋ ਚੈੱਕ। ਇਹ ਕਿੱਥੇ ਦੁਸਹਿਰਾ ਵੇਖ ਕੇ ਆਏ?
ਇੱਥੋਂ ਹੀ ਆਏ।
ਅੱਛਾ ਅੱਛਾ।
ਆਂਦੇ ਮਾਤਾ ਦੀ ਚੁੰਨੀ ਲੈਣੀ ਹੈ।
ਓਏ ਸਹੀ ਵੇਖੀ ਬਣੀ ਹੈ। ਹਾਂਜੀ।
ਕਹਿੰਦੀ ਮਾਤਾ ਵਾਲੀ ਚੁੰਨੀ ਲੈਣੀ ਆ।
ਭਰਾਵਾ ਅੱਜ ਜਲੇਬੀਆਂ ਕਹਿੰਦੇ ਗਲੂਕੋਜ਼ ਚੜਨ ਵਾਲਾ ਨਾ। ਭਰਾ ਸਾਡਾ ਕਹਿੰਦਾ ਵਾਟ ਘਰ ਦੇ ਗਏ ਆ। ਉਹ ਪਾਪੇ ਦੇ ਸਾਹਮਣੇ ਕਹਿਣਾ ਸੀ ਹੈਂ। ਚੱਲ ਤੂੰ ਖਾ ਮੇਰਾ ਭਰਾ, ਤੇਰੇ ਪੈਰ ਵਾਸਤੇ ਚੰਗੀ।
ਇਹ ਕਰੋੜੇ ਖਾਣ ਡਿਆ।
ਆਂਦਾ ਚੰਗੇ ਫਰੋੜੇ ਖਾਣ ਡਿਆ।
ਕਰੋੜਿਆਂ ਨਾਲ ਜ਼ਿਆਦਾ ਕੰਮ ਕਰੂਗੀ ਇਹ। ਇਹ ਜੱਸੀਆ ਦਾਦਾ ਦੇ ਗਿਆ ਕਿ ਨਹੀਂ?
ਇਹ ਪਤੰਜਲੀ ਆ।
ਸ਼ੂਗਰ ਫਰੀ ਜਲੇਬੀ ਆ।
ਇਹ ਸ਼ੂਗਰ ਫਰੀ ਆ।
ਇਹ ਪਤੰਜਲੀ ਆ।
ਓਏ ਇਹਨੇ ਪਿਆਰ ਕਿੱਥੋਂ ਸਹੀ ਕਰਨਾ, ਇਹਦੇ ਆਪ ਤਰਲੇ ਲੈਣ ਡੀਆਂ ਵੇ ਹੈ।
ਜਿਹੜੀ ਉਹ ਚੀਜ਼ ਖਾਣਾ ਸਮਝਦਾ ਸ਼ੂਗਰ ਫਰੀ ਆ। ਇਹਨਾਂ ਦੇ ਆਪ ਸਹੀ ਹੋਣਾ। ਕੌਣ ਹੀ ਹੈ?
ਹੁਣ ਜਾ ਰਹੇ ਆ ਘਰੇ ਜੱਸੀ ਹੋਣਾ ਵੱਲੋਂ, ਕਾਫੀ ਹਨੇਰਾ ਹੋ ਗਿਆ ਆ। ਉਹ ਕੀ ਕਰਦੀ ਆ ਗਏ ਆ ਵਾਹ ਇਹਦੇ
ਦਾਦਾ।
ਕਹ ਮੈਂ ਆਈ ਆ ਗੁਣ।
ਮੇਰਾ ਗੁਣਾ।
ਲੈ ਮੂੰਹ ਢੱਕ ਲੈਂਦੀ ਹੈ ਵੈਸੇ।
ਬੋਲੋ।
ਕਹ ਟਾਈਮ ਨਹੀਂ ਆ।
ਤੇਰਾ ਨਹੀਂ ਆ।
ਮੱਛਰ ਚੜਨ।
ਮੱਛਰ ਕਿੰਨਾ ਆ। ਹਾਂ
ਆਜੋ।
ਕੀ ਕਰਾਂ?
ਉੱਥੇ ਕਮਰੇ ਚ ਚਲ ਜੋ ਦਾਦੀ ਕਾ।
ਵੀਡੀਓ ਪਾਉਣੀ ਆ?
ਹਾਂ।
ਚੱਲ ਭਾਈ ਦਾਦਾ ਨੂੰ ਕਹੋ ਨਾ ਵੀਡੀਓ ਪਾਓ।
ਆਜੋ। ਆ।
ਚਲੋ।
ਸਹੀ ਆਇਓ।
ਆਹ ਕਰਤਾ ਇਹਨੇ ਉਹ ਆ ਕੀ ਇਹਦਾ ਨਾਮ ਆ, ਉਹ ਆ ਕੀ ਇਹਨੂੰ ਕਹਿੰਦੇ ਆ ਕਲੇ ਜੀ ਸਾਰੀ ਖਰਾਬ ਕਰਤੀ।
ਸਾਰੇ ਰਲਾ ਤੇ ਆ ਮੇਰੇ ਤੇ ਹੁਣ ਮੈਂ ਸਾਫ਼ ਕਰਨ ਲੱਗੀ।
ਵਾਕਈ ਉਹ ਤੇਰੀ ਅਸਲੀ ਪੂਰਾ ਲੱਗਣ ਡਿਆ ਈ ਹਾਥੀ ਹੈ ਨਾ।
ਹਾਂ, ਤੇ ਹਾਥੀ ਮੈਂ ਬਣਾਇਆ ਹਾਥੀ।
ਹਾਂ, ਉਹ ਕਿੱਡਾ ਸ਼ਾਨਦਾਰ ਬਣਾਇਆ ਡੈਡੀ ਨੇ ਹਾਥੀ। ਵਾਕਿਆ ਸਹੀ ਗੱਲ ਈ, ਬੜਾ ਵਧੀਆ ਬਣਾਇਆ, ਸਹੀ ਗੱਲ ਈ
ਸਹੀ ਗੱਲ ਹੈ।
ਹਨਾ। ਡਰ ਕੇ ਭੱਜ ਗਿਆ। ਚੱਲ ਆ ਜਾ ਪੁੱਤਰ ਗੁਣ ਆ ਜਾ ਤੂੰ। ਹੈ ਨਹੀਂ ਕੁਛ ਵੀ। ਹਾਥੀ ਭਾਈ, ਹਾਥੀ ਭਾਈ ਆ ਜਾਓ, ਹੈ ਨਹੀਂ ਹੈ ਦੱਸ।
ਹੋਰ ਕੈਮਰਾ ਲਾਇਆ ਇਹਨਾਂ ਦੇ ਓਏ।
ਲੈ ਆ ਪੈਰਾਂ ਨੂੰ ਵੀ।
ਲੈ ਨਹੀਂ ਆ ਜਾ। ਕੀ ਆ?
ਸੱਚੀ ਅੱਖਾਂ ਇਹਨੇ ਅੱਖਾਂ ਵੀ ਲਾਤੀਆਂ ਉਹ।
ਮੈਂ
ਉਹ ਕਰਦਾ ਜੋ ਬਾਬੂ ਪਾਣੀ।
ਮਨ ਕਹਾ ਆ ਜਾਓ, ਹੈ ਨਹੀਂ ਆ ਜਾ,
ਮੰਮੀ ਆ ਜਾਓ।
ਆ ਜਾ। ਹੈ ਦੱਸ, ਪਾਗਲ ਨਾ ਹੋਵੇ ਤੇ ਆ ਜਾ ਹੁਣ, ਕਿਵੇਂ ਡਰੀ ਜਾਣੀ? ਲੈ ਉਹ ਆ ਜਾ, ਉਦਾਂ ਤਾਂ ਮਾਹੌਲ ਕਰਨ ਦੇ, ਹੁਣ ਹੁਣ ਦਾ ਡਰੀ ਜਾਂਦੀ ਐਵੇਂ ਹੀ।
ਨਹੀਂ, ਬੂਹੇ ਗਾੜੀ ਪਿਆ ਹੀ ਨਹੀਂ।
ਆ ਜਾ। ਨਹੀਂ ਆ, ਓਏ ਬੋਤਲ ਲਿਆ ਉਤਰਾ ਲਫਾਫਾ ਵਾ, ਲਫਾਫਾ ਕਿੱਥੇ ਆ?
ਉਹ ਨਹੀਂ ਹੈ, ਉਹ ਤੋੜਤਾ ਵਾ।
ਲੈ ਹੈ ਹੈਂ, ਕਿੱਥੇ ਆ?
ਇਕੱਠਾ ਕਰਦੇ ਦੀਪੂ ਵੀ, ਇਕੱਠਾ ਕਰਦੇ।
ਹਾਏ ਮੇਰੇ ਪੈਰ ਵਿੱਚ ਪਾਪਾ।
ਦੀਪੂ ਨਾ ਕਰ।
ਐਵੇਂ ਕਰ ਲੈਣ।
ਦੀਪੂ ਐਵੇਂ, ਦੀਪੂ ਪਾਪ ਖੰਡ ਨਾ ਕਰ ਪਏ।
ਐਵੇਂ ਉਹ ਗੱਲ ਨਾ।
ਇਹਨੂੰ ਪਹਿਲਾਂ
ਉਹ ਡਾਤਾ ਲੈ, ਡੈਡੀ ਨੇ ਡਾਤਾ। ਚੱਲ ਤੁਸੀਂ ਦੱਸੋ ਵੀ ਕੀ ਬਣਾਈਏ ਡੈਡੀ? ਹੈ ਹੈ ਡੈਡੀ, ਡੈਡੀ ਕੀ ਬਣਾਵਾਂ ਮੈਂ ਦੱਸ ਚੱਲ।
ਕਰਦਾ ਚੰਗਾ।
ਕਸ਼ੋ ਕੋ ਬਣਾਵਾਂ?
ਹਾਥੀ ਬਣਾ ਕੇ ਦੱਸ ਡੈਡੀ ਵਰਗਾ।
ਹੈ ਡੈਡੀ ਵਰਗਾ ਹਾਥੀ,
ਬਣਾ।
ਡੈਡੀ ਵਰਗਾ ਹਾਥੀ।
ਨਹੀਂ, ਉਹ ਜਿਹੜਾ ਬਣਾਇਆ ਡੈਡੀ।
ਨਹੀਂ ਡੈਡੀ, ਕਸ਼ੋ ਕੋ ਬਣਾਉਣਾ ਨਹੀਂ ਤੇ ਹੈ ਹੈ ਡੈਡੀ?
ਜਾਂ ਸੌਂਦਾ।
ਨਹੀਂ ਪੁੱਤ, ਉਹ ਟਿੱਡੀ ਚੜੀ।
ਆ ਡੈਡੀ ਤੁਸੀਂ ਬਣਾਓ ਨਹੀਂ ਤੇ ਹਾਲ
ਮੈਨੂੰ ਤਾਂ ਸੌਂਦਾ ਜਾ ਹੁਣ।
ਕੁੱਤਾ ਬਣਾਓ ਡੈਡੀ, ਕੁੱਤਾ
ਆਹ ਮੈਂ ਇੱਕ ਕੁੱਤਾ ਬਣਾਉਣਾ ਇੱਥੇ।
ਨਿਆਲ ਬਣਾਓ।
ਮੈਨੂੰ
ਦਾਦਾ ਨੂੰ ਕਹ ਡੋਗੀ ਬਣਾਓ ਇੱਕ।
ਚੱਲ ਬਣਾ ਦੋ।
ਐਵੇਂ ਬਣਾਉਂਦਾ ਤੂੰ ਆਪੇ।
ਮੈਨੂੰ ਜੋ
ਆਹ ਨੂੰ ਕੁੱਤਾ ਬਣਾਉਣਾ।
ਆ ਵਾਕਾ ਨੋਹਾਂ 'ਚ ਫਸ ਗਈ ਉਹ ਕਿੰਨੀ।
ਫਸ ਗਈ ਮੈਂ ਤੇ ਨਹੁੰ ਕੱਟ ਤੇ ਮੈਲ ਲੱਗਣ ਡਈ ਸੀ ਮੇਰੇ।
ਹੂੰ ਹੂੰ ਇਹਨੇ ਬੜਾ ਵਕਤ ਪਾਇਆ, ਇਹਨੇ ਨਾ ਸੌਣਾ ਤਾਂ ਨਾ ਸੌਣ ਦੇਣਾ ਹੀ ਇਹਨੇ ਵਕਤ ਪਾਤਾ ਵਾ।
ਆ ਏਦਾਂ ਤੋਲੀ ਜੀ ਰੱਖ ਫੜ ਲੈ ਚੰਗਾ ਢਾਈ ਨਾ।
12 12 ਵੱਜਣ ਦੇ ਆ, ਹਿਸਾਬ ਲਾ ਲਾ ਤੂੰ।
ਉਹਨੇ ਢਾਹ ਤੇ ਉਹ ਕਰਦਾ ਹੀ ਸਿਆਪਾ ਹੋ ਗਿਆ।
ਏਡੀ ਭੈੜੀ ਆ ਕਿਤੇ, ਸਾਰਾ ਢਾਹ ਕੇ ਰੱਖਤਾ।
ਉਹਨੇ ਨਹੀਂ ਰਹਿਣ ਦੇਣੀ ਕੋਈ ਚੀਜ਼।
ਐ ਵੀ ਜੱਸੀ ਕੁੱਤਾ।
ਦੀਪੂ ਚੂਹਾ ਵਾ।
ਮੰਮੀ ਤੂੰ ਆ।
ਹੂੰ। ਕਿੱਥੇ ਵਿਖਾ ਸਹੀ ਇਧਰ। ਮੰਮੀ ਨੂੰ ਡਰਾ ਦੇ, ਡਰਾ ਦੇ, ਡਰਾ ਦੇ, ਡਰਾ ਦੇ।
ਓਏ।
ਹਾਂ, ਪਰਲੇ ਬੰਨੇ ਆਵੇ ਕੀ ਹੈ ਹੀ ਨਹੀਂ ਆ।
ਕਿੱਥੇ? ਕੱਖ ਵੀ ਨਹੀਂ।
ਉਦਾਂ ਹੀ ਖਾਲੀ, ਕੱਖ ਨਹੀਂ। ਲੈ ਲੈ, ਮੈਂ ਤਾਂ ਕੋਈ ਵੀ ਨਹੀਂ ਕਿਹਾ, ਮੈਂ ਤਾਂ ਉਦਾਂ ਕਿਹਾ ਖਾਲੀ ਹੋਵੇ। ਹੈਗਾ ਦੱਸ ਕੋ ਦੱਸ।
ਹੈ ਤੇ ਨਹੀਂ ਫੇਰ।
ਆ ਤੇ ਨਹੀਂ ਹੈਗਾ ਦੱਸ, ਮੈਂ ਤਾਂ ਉਦਾਂ ਹੀ ਕਿਹਾ। ਮੈਂ ਇਹਨੇ ਕਿਹੜਾ ਡਰਨਾ, ਉਹ ਸੱਚੀ ਡਰ ਗਈ ਓਏ। ਓ ਜਾ ਹੈ ਮੰਮਾ ਨੂੰ ਡਰਾਵਾ।
ਛੋਲਾ।
ਕੀ ਕਹਿਣੀ?
ਛੋਲਾ ਖਾਓ। ਨਹੀਂ, ਉਹ ਵਾਲਾ।
ਛੱਪ।
ਨਹੀਂ ਉਹ।
ਕੀ ਉਹ? ਪਿਸਤੌਲ ਨਾਲ ਡਰਾਵਾ? ਅੱਛਾ ਅੱਛਾ, ਮੈਂ ਪਤਾ ਨੀ ਕਿਹੜੇ ਚੌਲਾਂ ਨਾਲ ਕਹੀ ਜਾਂਦੀ। ਪਿਸਤੌਲ ਨਾਲ ਡਰਾਵਾ ਮੰਮਾ ਨੂੰ? ਠਾਓ ਕਰਾਂ ਠਾਓ।
ਪਟਾਕੇ ਪੈਣ ਵਾਲੇ ਉਹਦੇ ਚ।
ਲੈ ਹਰਗੁਣ ਨੂੰ ਡਰਾਈਏ, ਫੜਾਈ ਫੜਾਈ, ਲੈ ਹਰਗੁਣ ਨੂੰ ਡਰਾ। ਚੱਲ ਫਿਰ ਮੰਮਾ ਕੋਲ ਚੱਲ ਜਾ, ਜਾ ਫਿਰ ਪਵਾਲਾ ਉਹ ਲੈ ਨਹੀਂ ਮੈਨੂੰ ਦਿਖਾ ਇੱਕ ਮਿੰਟ। ਟਾਕੇ ਹੈ ਨਹੀਂ ਇਹਦੇ, ਹੈ ਨਹੀਂ ਨਾ ਚਲਾ।
ਲੈ ਹਰਗੁਣ ਬਣਾਈ ਲਿਆ ਕਰ, ਹਰਗੁਣ ਬਣਾਈ।
ਲੈ ਸੌ ਜਾ।
ਕਾ।
ਅੱਜ ਦੁਸਹਿਰੇ ਵਾਲੇ ਦਿਨ।
ਚੱਲ ਸੌ ਜਾ ਹੁਣ, ਚੱਲ।